ਦਰਸ਼ਕੋ, ਆਹ ਜੋ ਤੁਸੀਂ ਬਾਹਰੀ ਤੌਣ ਦੇ ਉੱਤੇ ਇੱਕ ਅੱਤ ਦਾ ਖੂਬਸੂਰਤ ਅਸਥਾਨ ਦੇਖ ਰਹੇ ਹੋ, ਇਹ ਸ਼ੇਖ ਫਰੀਦ ਸਾਹਿਬ ਜੀ ਦੇ ਗੁਰੂ ਕੁਤਬਉদ্দিਨ bakhtyarKaki ਜੀ ਦਾ ਅਸਥਾਨ ਹੈ। ਸਿੱਖ ਇਤਿਹਾਸ ਦੇ ਨਾਲ ਤੇ ਖਾਸ ਕਰ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਵੀ ਇਸ ਅਸਥਾਨ ਦਾ ਬਹੁਤ ਗਹਿਰਾ ਸੰਬੰਧ ਹੈ। ਅੱਜ ਸਾਰੀ ਜਾਣਕਾਰੀ ਤੁਹਾਨੂੰ ਦੇਣੀ ਹੈ, ਇਹ ਅਸਥਾਨ ਹੈ ਕਿੱਥੇ ਹੈ, bakhtyarKaki ਕੌਣ ਸਨ ਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਇਸ ਅਸਥਾਨ ਦੇ ਨਾਲ ਕੀ ਸੰਬੰਧ ਹੈ। ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਇੱਕ ਇੱਕ ਚੀਜ਼ ਤੁਹਾਨੂੰ ਦਿਖਾਉਣੀ ਹੈ। ਚਲਦੀ ਚਲਦੀ ਸਭ ਤੋਂ ਪਹਿਲਾਂ ਇਹ ਵੀਡੀਓ ਸ਼ੇਅਰ ਕਰੋ, ਪੇਜ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪਾਂ ਜਾਣਦੇ ਹਾਂ ਇਹ ਸਥਾਨ ਹੈ ਕਿੱਥੇ ਤੇ ਕੌਣ ਸਨ bakhtyarKaki ਜੀ। ਦਰਸ਼ਕੋ, ਦਿੱਲੀ ਦੇ ਨਾਲ ਨਜ਼ਦੀਕ ਨਗਰ ਪੈਂਦਾ ਮਹਿਰੋਲੀ। ਮਹਿਰੋਲੀ ਉਹ ਅਸਥਾਨ ਹੈ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਨੂੰ, ਉਹਨਾਂ ਦੇ ਪੁੱਤਰ ਨੂੰ ਤੇ ਅਨੇਕਾਂ ਅਣਗਿਣਤ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ। ਬਾਬਾ ਬੰਦਾ ਸਿੰਘ ਬਹਾਦਰ ਦੇ ਗੁਰਦੁਆਰਾ ਸਾਹਿਬ ਤੋਂ ਬਿਲਕੁਲ ਨਾਲ ਲਗਭਗ ਇਹ ਕਹ ਲਓ ਵੀ ਸੌ ਮੀਟਰ ਦੀ ਦੂਰੀ ਦੇ ਉੱਪਰ ਇਹ ਅਸਥਾਨ ਹੈ ਹਜ਼ਰਤ ਖਵਾਜਾ ਸੈਯਦ ਮੁਹੰਮਦ ਕੁਤਬੁੱਦੀਨ bakhtyarKaki ਜੀ ਦਾ ਅਸਥਾਨ। bakhtyarKaki ਜੀ ਇਹ ਬਾਬਾ ਸ਼ੇਖ ਫਰੀਦ ਸਾਹਿਬ ਦੇ ਮੁਰਸ਼ਿਦ ਹੋਏ ਨੇ, ਗੁਰੂ ਹੋਏ ਨੇ। ਜੇਕਰ bakhtyarKaki ਦੇ ਆਪਾਂ ਜੀਵਨ ਦੀ ਗੱਲ ਕਰੀਏ ਤੇ bakhtyarKaki ਦਾ ਜੋ ਜਨਮ ਹੈ bakhtyarKaki ਜੀ ਦਾ, ਉਹ ਗਿਆਰਾਂ ਸੌ ਸਤਾਸੀ ਈਸਵੀ ਦੇ ਵਿੱਚ ਤੁਰਕਸਤਾਨ ਦੇ ਵਿੱਚ ਇੱਕ ਥਾਂ ਪੈਂਦੀ ਹੈ ਅਵਸ਼, ਅਵਸ਼ ਦੀ ਧਰਤੀ ਦੇ ਉੱਪਰ ਤੁਰਕਸਤਾਨ ਦੇ ਵਿੱਚ ਹੋਇਆ। ਇਹ ਅਕਾਲ ਚਲਾਣਾ ਕਰਦੇ ਨੇ ਬਾਰਾਂ ਸੌ ਪੈਂਤੀ ਈਸਵੀ ਦੇ ਵਿੱਚ। ਦਰਸ਼ਕੋ, ਪਹਿਲੀ ਵਾਰ bakhtyarKaki ਤੇ ਸ਼ੇਖ ਫਰੀਦ ਸਾਹਿਬ ਦੀ ਮੁਲਾਕਾਤ ਮੁਲਤਾਨ ਦੀ ਧਰਤੀ ਤੇ ਉਦੋਂ ਹੋਈ ਸੀ ਜਦੋਂ ਫਰੀਦ ਸਾਹਿਬ ਕੇਵਲ ਤੇ ਕੇਵਲ ਗਿਆਰਾਂ ਕੁ ਵਰ੍ਹਿਆਂ ਦੇ ਸਨ। ਬਾਬਾ ਫਰੀਦ ਸਾਹਿਬ ਦੇ ਮਸਤਕ ਨੂੰ ਦੇਖ ਕੇ ਹੀ bakhtyarKaki ਨੇ ਕਿਹਾ ਸੀ, ਤੁਸੀਂ ਦਿੱਲੀ ਆ ਜਾਓ, ਉੱਥੇ ਖੁਦਾ ਦੀਆਂ ਰਹਿਮਤਾਂ ਵਰਸਣਗੀਆਂ। ਪਰ ਮਾਂ ਨੇ ਪੁੱਤਰ ਨੂੰ ਜਾਣ ਨਾ ਦਿੱਤਾ ਔਰ ਕਿਹਾ ਸੀ, ਪੁੱਤਰ, ਜਿਹੜਾ ਹਿਰਦਾ, ਜਿਹੜਾ ਭਾਂਡਾ ਮੁਰਸ਼ਿਦ ਦੇ ਕੋਲੇ ਜਾਣ ਦੇ ਲਈ ਚਾਹੀਦਾ, ਜਿਹੜੀ ਪਵਿੱਤਰਤਾ ਚਾਹੀਦੀ ਹੈ, ਉਹ ਪਵਿੱਤਰਤਾ ਅਜੇ ਤੇਰੇ ਕੋਲੇ ਹੈ ਨਹੀਂ। ਇਸ ਭਾਂਡੇ ਨੂੰ ਸਾਫ਼ ਕਰੋ ਤਾਂ ਜੋ ਮੁਰਸ਼ਿਦ ਦੀਆਂ ਰਹਿਮਤਾਂ ਹਿਰਦੇ ਦੇ ਭਾਂਡੇ ਵਿੱਚ ਟਿਕ ਸਕਣ। ਪੱਚੀ ਸਾਲ ਦੀ ਉਮਰ ਦੇ ਵਿੱਚ ਸ਼ੇਖ ਫਰੀਦ ਸਾਹਿਬ ਮੁਲਤਾਨ ਦੀ ਧਰਤੀ ਤੋਂ ਚਲਦੇ ਚਲਦੇ ਦਿੱਲੀ ਦੀ ਧਰਤੀ ਤੇ ਪਹੁੰਚਦੇ ਨੇ।
ਜਦੋਂ ਕਹਿੰਦੇ ਨੇ ਸ਼ੇਖ ਫਰੀਦ ਸਾਹਿਬ ਨੂੰ ਆਉਂਦਿਆਂ ਦੇਖਿਆ ਤੇ ਲੰਮਾ ਤਿੰਨ ਦਿਨ ਦਾ ਰੋਜ਼ਾ ਰਖਵਾ ਦਿੱਤਾ ਸੀ। ਤਿੰਨ ਦਿਨ ਬਾਅਦ ਅੱਤ ਦੇ ਭੁੱਖੇ ਫਰੀਦ ਸਾਹਿਬ ਨੇ ਸਾਹਮਣੇ ਰੱਖਿਆ ਭੋਜਨ ਖਾਧਾ, ਜੋ ਇੱਕ ਚੋਰ ਚੋਰੀ ਕਰਕੇ ਉੱਥੇ ਰੱਖ ਗਿਆ ਸੀ। ਤੇ bakhtyarKaki ਨੇ ਕਿਹਾ ਸੀ, ਫਰੀਦ, ਚੋਰੀ ਦੇ ਧਨ ਦਾ ਖਾਧਾ ਹੋਇਆ ਖਾਣਾ ਕਦੇ ਵੀ ਖੁਦਾ ਦੇ ਨਾਲ ਸੁਰਤ ਨਹੀਂ ਜੁੜਨ ਦਿੰਦਾ। ਇਸ ਕਰਕੇ ਧਿਆਨ ਰੱਖੀਂ, ਖੁਦਾ ਦੀ ਬੰਦਗੀ ਕਰਨ ਵਾਲੇ ਨੂੰ ਖੁਰਾਕ ਤੇ ਭੋਜਨ ਕਿੱਦਾਂ ਦਾ ਖਾਣਾ ਚਾਹੀਦਾ। ਸੋ ਦਰਸ਼ਕੋ, bakhtyarKaki ਦਾ ਇਹ ਸਥਾਨ ਮਹਿਰੋਲੀ ਦੇ ਵਿੱਚ ਵਿਚਕਾਰ ਬਣਿਆ ਹੋਇਆ ਹੈ। ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦੇ ਅਸਥਾਨ ਦੇ ਬਿਲਕੁਲ ਨਜ਼ਦੀਕ ਹੈ ਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਵੀ ਇਸ ਅਸਥਾਨ ਦੇ ਨਾਲ ਗਹਿਰਾ ਸੰਬੰਧ ਹੈ। ਬਾਦਸ਼ਾਹ ਫਰੁਖਸੀਅਰ ਦੇ ਸਮੇਂ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਤੇ ਉਹਨਾਂ ਦੇ ਨਾਲ ਦੇ ਸੱਤ ਸੌ ਚਾਲੀ ਸਿੱਖਾਂ ਨੂੰ ਗੁਰਦਾਸ ਨੰਗਲ ਦੀ ਦੀ ਗੜ੍ਹੀ ਦੇ ਵਿੱਚੋਂ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਆਸੇ ਪਾਸੋਂ ਪਕੜ ਕੇ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੇ ਸਿੰਘ ਸਨ ਉਹਨਾਂ ਨੂੰ ਦਿੱਲੀ ਲਿਜਾਇਆ ਜਾਂਦਾ ਹੈ। ਉਸ ਸਮੇਂ ਸਭ ਤੋਂ ਬਾਅਦ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਤੇ ਉਹਨਾਂ ਦੇ ਪੁੱਤਰ ਨੂੰ ਸ਼ਹੀਦ ਕੀਤਾ ਗਿਆ ਸੀ ਸਤਾਰਾਂ ਸੌ ਸੋਲਾਂ ਈਸਵੀ ਨੂੰ ਮਹਿਰੋਲੀ ਦੇ ਸਥਾਨ ਦੇ ਉੱਪਰ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਜੰਜੀਰਾਂ 'ਚ ਜਕੜ ਕੇ ਸ਼ਹੀਦ ਕਰਨ ਦੇ ਲਈ ਲਿਜਾਇਆ ਜਾਂਦਾ ਹੈ ਤੇ ਸਭ ਤੋਂ ਪਹਿਲਾਂ ਇਸੇ ਅਸਥਾਨ ਦੇ ਉੱਪਰ ਹੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਔਰ ਉਹਨਾਂ ਦੇ ਨਾਲ ਦੇ ਸਾਥੀਆਂ ਨੂੰ ਇਸ bakhtyarKaki ਦੀ ਦਰਗਾਹ ਦੇ ਉੱਪਰ ਲਿਆ ਕੇ ਪਰਿਕਰਮਾ ਕਰਵਾਈਆਂ ਗਈਆਂ ਸਨ। ਅਸਲ ਦੇ ਵਿੱਚ ਇਹਦਾ ਕਾਰਨ ਹੋਰ ਸੀ। ਜਦੋਂ ਵੀ ਕਿਤੇ ਕੋਈ ਹਿੰਦੂ ਗੈਰ ਮਨਮਤ ਵਾਲਾ ਇਸਲਾਮ ਨੂੰ ਧਾਰਨ ਕਰਦਾ ਸੀ ਤੇ ਉਸ ਨੂੰ ਬਖਤਿਆਰ ਕਾਕੇ ਦੀ ਦਰਗਾਹ ਦੇ ਆਲੇ ਦੁਆਲੇ ਲਿਆ ਕੇ ਪਰਿਕਰਮਾ ਕਰਾ ਕੇ ਇਸਲਾਮ ਕਬੂਲ ਕਰਵਾਇਆ ਜਾਂਦਾ ਸੀ। ਇਸੇ ਤਰ੍ਹਾਂ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ ਜਾਂਦਾ, ਉਸ ਤੋਂ ਪਹਿਲਾਂ ਉਹਦੇ ਅੱਗੇ ਸ਼ਰਤ ਰੱਖੀ ਜਾਂਦੀ ਹੈ ਵੀ ਜੇ ਤੁਸੀਂ ਇਸਲਾਮ ਕਬੂਲ ਕਰ ਲਓ ਤਾਂ ਤੁਹਾਡੀ ਜਾਨ ਬਖਸ਼ੀ ਜਾ ਸਕਦੀ ਹੈ। ਇਸੇ ਲਈ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦੇ ਕੁਝ ਸਾਥੀਆਂ ਨੂੰ ਤੇ ਨਾਲ ਉਹਨਾਂ ਦੇ ਸਾਢੇ ਤਿੰਨ ਸਾਲ ਦੇ ਪੁੱਤਰ ਅਜੇ ਸਿੰਘ ਨੂੰ ਵੀ ਇਸੇ bakhtyarKaki ਜੀ ਦੀ ਦਰਗਾਹ ਦੇ ਉੱਪਰ ਲਿਆਂਦਾ ਗਿਆ ਸੀ ਤੇ ਇਹਦੀਆਂ ਚਾਰ ਪਰਿਕਰਮਾ ਕਰਵਾਈਆਂ ਗਈਆਂ ਸਨ। ਪਰ ਬਾਬਾ ਬੰਦਾ ਸਿੰਘ ਬਹਾਦਰ ਤੇ ਨਾਲ ਦੇ ਸਿੱਖਾਂ ਨੇ ਆਪਣਾ ਧਰਮ ਤਿਆਗ ਤਿਆਗਣ ਦਾ ਨਿਰਣਾ ਨਹੀਂ ਸੀ ਲਿਆ ਔਰ ਇਸਲਾਮ ਕਬੂਲ ਨਹੀਂ ਸੀ ਕੀਤਾ। ਇਸ ਕਰਕੇ ਉਹਨਾਂ ਨੂੰ ਇਥੋਂ ਦੇ ਨਜ਼ਦੀਕ ਹੀ ਜਿੱਥੇ ਸ਼ਹੀਦੀ ਗੇਟ ਬਣਿਆ ਹੋਇਆ ਮਹਿਰੋਲੀ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉੱਥੇ ਸ਼ਹੀਦ ਕਰ ਦਿੱਤਾ ਜਾਂਦਾ ਸਤਾਰਾਂ ਸੌ ਸੋਲਾਂ ਦੇ ਵਿੱਚ। ਸੋ ਦਰਸ਼ਕੋ, ਜਦੋਂ ਵੀ ਦਿੱਲੀ ਜਾਓ, ਮਹਿਰੌਲੀ ਜਾਓ, ਬਾਬਾ BandaSinghbahadur ਦੇ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਇਹ bakhtyarKaki ਜੀ ਦਾ ਅਸਥਾਨ ਬਣਿਆ ਹੋਇਆ। bakhtyarKaki ਸਨ ਜਿਹੜੇ, ਉਹ ਚਿਸ਼ਤੀ ਸਿਲਸਿਲੇ ਦੇ ਨਾਲ ਸੰਬੰਧ ਰੱਖਦੇ ਸਨ। ਜਿਹੜਾ ਚਿਸ਼ਤੀ ਸਿਲਸਿਲਾ ਹੈ, ਫਿਰਕਾ ਹੈ ਇਹ ਮੁਸਲਮਾਨਾਂ ਦੇ ਵਿੱਚ, ਇਹ ਸੂਫੀਵਾਦ ਨਾਲ ਸੰਬੰਧ ਰੱਖਦਾ ਹੈ। ਪ੍ਰੇਮ ਤੇ ਭਾਵਨਾ ਬੜੀ ਹੁੰਦੀ ਹੈ, ਕੱਟੜਤਾ ਘੱਟ ਹੁੰਦੀ ਹੈ। ਬਾਅਦ ਵਿੱਚ ਭਾਵੇਂ bakhtyarKaki ਜਾਂ ਖਵਾਜਾ ਚਿਸ਼ਤੀ, ਇਹਨਾਂ ਦੇ ਪੈਰੋਪਕਾਰਾਂ ਨੇ ਵੀ ਕੱਟੜਤਾ ਧਾਰਨ ਕਰ ਲਈ, ਪਰ ਜਿਹੜੇ ਇਹ ਪਹਿਲਾਂ ਵਾਲੇ ਮੁਰਸ਼ਿਦ ਹੋਏ ਨੇ, ਇਹ ਬੜੇ ਪ੍ਰੇਮ ਵਾਲੇ ਸਨ, ਕੱਟੜਤਾ ਇਹਨਾਂ ਦੇ ਨਜ਼ਦੀਕ ਨਹੀਂ ਸੀ ਆਉਂਦੀ। ਤੁਸੀਂ ਅੱਜ ਵੀ ਜਦੋਂ ਜਾਓ ਤੇ ਇਸ ਅਸਥਾਨ ਦੇ ਉੱਤੇ ਸਾਰੇ ਧਰਮ ਦੇ ਲੋਕ ਜਾ ਸਕਦੇ ਨੇ। ਆ ਤੁਸੀਂ ਜਿਸ ਅਸਥਾਨ ਨੂੰ ਦੇਖ ਰਹੇ ਹੋ ਇਸ ਸਮੇਂ, ਇਹ bakhtyarKaki ਜੀ ਦੀ ਉਹ ਦਰਗਾਹ ਹੈ ਜਿਸ ਜਗ੍ਹਾ ਦੇ ਉੱਪਰ ਉਹਨਾਂ ਨੇ ਅਕਾਲ ਚਲਾਣਾ ਕੀਤਾ ਸੀ ਔਰ ਉਹਨਾਂ ਦੇ ਸਰੀਰ ਨੂੰ ਸਪੁਰਦੇ ਖਾਕ ਕੀਤਾ ਗਿਆ ਸੀ। ਇਹ ਕਹਿ ਸਕਦੇ ਹਾਂ ਵੀ ਇਸ ਸਮੇਂ ਇੱਥੇ ਉਹਨਾਂ ਦਾ ਉਹ ਸਥਾਨ ਦਰਗਾਹ ਬਣੀ ਹੋਈ ਹੈ। ਤੁਸੀਂ ਜਦੋਂ ਵੀ ਜਾਓ ਇਸ ਅਸਥਾਨ ਦੇ ਉੱਤੇ ਨਾ ਇੱਕ ਗੱਲ ਬੜੇ ਧਿਆਨ ਨਾਲ ਦੇਖਿਓ। ਇਸ ਅਸਥਾਨ ਦੇ ਉੱਤੇ ਤੁਸੀਂ ਅੰਦਰ ਪ੍ਰਵੇਸ਼ ਕਰਦੇ ਹੋ ਇਸ ਕੰਪਲੈਕਸ ਦੇ, ਉੱਥੇ ਤੁਹਾਨੂੰ ਇੱਕਦਮ ਸ਼ਾਂਤੀ ਨਜ਼ਰ ਆਏਗੀ। ਇੱਕ ਵੀ ਇਨਸਾਨ ਤੁਹਾਨੂੰ bakhtyarKaki ਦੀ ਦਰਗਾਹ ਦੇ ਉੱਪਰ ਜਦੋਂ ਤੁਸੀਂ ਅੰਦਰ ਵਾਰ ਕੰਪਲੈਕਸ ਦੇ ਅੰਦਰ ਪ੍ਰਵੇਸ਼ ਕਰਦੇ ਹੋ, ਇੱਕ ਵੀ ਇਨਸਾਨ ਤੁਹਾਨੂੰ ਬੋਲਦਾ ਦਿਖਾਈ ਨਹੀਂ ਦੇਵੇਗਾ। ਆਪਸ ਦੇ ਵਿੱਚ ਵੀ ਉੱਥੇ ਕੋਈ ਗੱਲ ਨਹੀਂ ਕੀਤੀ ਜਾਂਦੀ, ਕੇਵਲ ਤੇ ਕੇਵਲ ਨਮਾਜ਼ ਅਦਾ ਕੀਤੀ ਜਾਂਦੀ ਹੈ ਜਾਂ ਅੱਲਾਹ ਤਾਲਾ ਦੀ ਬੰਦਗੀ ਕੀਤੀ ਜਾਂਦੀ ਹੈ ਔਰ ਬਿਲਕੁਲ ਚੁੱਪਚਾਪ ਸ਼ਾਂਤ ਰਹਿ ਕੇ ਉਸ ਖੁਦਾ ਦੇ ਨਾਲ ਆਪਣੀ ਸੁਰਤ ਜੋੜਨ ਦਾ ਯਤਨ ਕੀਤਾ ਜਾਂਦਾ ਹੈ। ਸੋ ਇਹ ਐਸੇ ਫਕੀਰ ਹੋਏ ਨੇ, ਇੱਕ ਐਸੇ ਮੁਰਸ਼ਿਦ ਹੋਏ ਨੇ ਜਿਨ੍ਹਾਂ ਨੇ ਸੱਚਮੁੱਚ ਉਸ ਖੁਦਾ ਨੂੰ ਜਾਣਿਆ ਔਰ ਪ੍ਰੇਮ ਦਾ ਹੋਕਾ ਸਾਰੇ ਪਾਸੇ ਦਿੱਤਾ। ਸੋ ਭਾਵੇਂ ਇਹ ਮੁਸਲਮਾਨਾਂ ਦਾ ਅਸਥਾਨ ਹੈ, ਉਹਨਾਂ ਦੇ ਮੁਰਸ਼ਿਦ ਦਾ ਅਸਥਾਨ ਹੈ, ਪਰ ਇੱਥੇ ਸਾਰੇ ਧਰਮਾਂ ਦੇ ਲੋਕ ਆ ਸਕਦੇ ਨੇ। ਭਾਵੇਂ ਕਿ ਤੁਸੀਂ ਇਹ ਗੱਲ ਧਿਆਨ ਨਾਲ ਦੇਖੋਗੇ ਤਾਂ ਇੱਥੇ ਮੁਸਲਮਾਨਾਂ ਤੋਂ ਬਿਨਾਂ ਹੋਰ ਧਰਮਾਂ ਵਾਲੇ ਬਹੁਤਾ ਜਾਂਦੇ ਨਹੀਂ, ਬਹੁਤੀ ਗਿਣਤੀ ਨਹੀਂ ਉਹਨਾਂ ਦੀ ਹੁੰਦੀ ਇੱਥੇ। ਜਦੋਂ ਮੈਂ ਉੱਥੇ ਗਿਆ ਸੀ ਤੇ ਨਾ ਉੱਥੇ ਮੈਨੂੰ ਕੋਈ ਹਿੰਦੂ ਦਿਖਾਈ ਦਿੱਤਾ, ਨਾ ਮੈਨੂੰ ਕੋਈ ਉਸ ਉੱਥੇ ਸਿੱਖ ਦਿਖਾਈ ਦਿੱਤਾ, ਇਕੱਲਾ ਮੈਂ ਹੀ ਸੀ। ਪਰ ਜਦੋਂ ਵੀ ਉਹ ਤੁਸੀਂ ਜਾਓਗੇ ਤੇ ਜੋ ਉੱਥੇ ਰਸਤੇ 'ਚ ਬੈਠੇ ਹੁੰਦੇ ਨੇ, ਉਹ ਤੁਹਾਡੇ ਸਿਰ ਦੇ ਉੱਤੇ ਦਸਤਾਰ ਦੇਖ ਕੇ ਸਮਝ ਜਾਂਦੇ ਨੇ ਵੀ ਇਹ ਸਿੱਖ ਹੈ ਤੇ ਸਿੱਖ ਇਸ ਕਰਕੇ ਆਇਆ ਇਸ ਜਗ੍ਹਾ ਦੇ ਉੱਪਰ ਵੀ ਸ਼ੇਖ ਫਰੀਦ ਸਾਹਿਬ ਦੇ ਗੁਰੂ ਨੇ bakhtyarKaki ਜੀ। ਔਰ ਅਸੀਂ ਵੀ bakhtyarKaki ਨੂੰ ਇਸ ਕਰਕੇ ਜਾਣਦੇ ਹਾਂ ਕਿ ਉਹ ਸ਼ੇਖ ਫਰੀਦ ਸਾਹਿਬ ਦੇ ਗੁਰੂ ਹਨ, ਮੁਰਸ਼ਿਦ ਹਨ। ਦਰਸ਼ਕੋ, ਇਹ ਗੱਲ ਹੋਰ ਨੋਟ ਕਰਨ ਵਾਲੀ ਹੈ, ਬਾਬਾ ਸ਼ੇਖ ਫਰੀਦ ਸਾਹਿਬ ਨੂੰ ਸ਼ੱਕਰਗੰਜ ਕਿਹਾ ਜਾਂਦਾ ਹੈ। ਸ਼ੱਕਰ ਦਾ ਭੰਡਾਰ, ਸ਼ੱਕਰ ਦਾ ਖਜ਼ਾਨਾ, ਮਿਠਾਸ ਦਾ ਖਜ਼ਾਨਾ ਕਿਹਾ ਜਾ ਜਾਂਦਾ ਹੈ। ਜਿਹੜਾ ਸ਼ੱਕਰਗੰਜ ਦਾ ਨਾਮ ਹੈ ਨਾ, ਇਹ ਸ਼ੇਖ ਫਰੀਦ ਬਖਾ ਸ਼ੇਖ ਫਰੀਦ ਸਾਹਿਬ ਨੂੰ ਇਹ bakhtyarKaki ਜੀ ਨੇ ਦਿੱਤਾ ਸੀ। ਇਤਿਹਾਸਕਾਰ ਇਹ ਲਿਖਦੇ ਨੇ ਕਿ ਜਦੋਂ ਫਰੀਦ ਸਾਹਿਬ ਧਰਤੀ ਉੱਤੇ ਮਸੱਲਾ ਵਿਛਾ ਕੇ ਜਦੋਂ ਉਹ ਪਰਮਾਤਮਾ ਦੀ ਬੰਦਗੀ ਕਰਦੇ ਨੇ, ਤੇ ਇੱਕ ਸਮਾਂ ਐਸਾ ਵੀ ਆਇਆ ਵੀ ਜਿਸ ਥਾਂ ਉੱਤੇ ਉਹ ਬੈਠਦੇ ਸਨ ਉਹ ਥਾਂ ਵੀ ਮਿੱਠੀ ਹੋ ਜਾਂਦੀ ਸੀ। ਇਸ ਕਰਕੇ bakhtyarKaki ਨੇ ਉਹਨਾਂ ਨੂੰ ਨਾਮ ਦਿੱਤਾ ਸੀ, ਹੇ ਫਰੀਦ ਤੂੰ ਸ਼ੱਕਰਗੰਜ ਹੋਇਆ, ਤੂੰ ਮਿਠਾਸ ਦਾ ਖਜ਼ਾਨਾ ਹੋਇਆ। ਜਿਹੜਾ ਤੁਸੀਂ ਇਹ ਸਥਾਨ ਦੇਖ ਰਹੇ ਹੋ, ਇਹ ਸਥਾਨ ਜਿਹੜਾ ਹੈ ਇਹ ਹਜ਼ਰਤ ਕਾਜੀ ਹਮੀਦ ਉਦ-ਦੀਨ ਜੋ bakhtyarKaki ਜੀ ਦੇ ਗੁਰੂ ਹੋਏ ਨੇ, ਉਹਨਾਂ ਦਾ ਇਹ ਸਥਾਨ ਹੈ, ਜਿਹੜਾ ਅਸਥਾਨ ਆਪਾਂ ਹੁਣ ਦੇਖਾਂਗੇ। ਇਸ ਅਸਥਾਨ ਦੇ ਉੱਪਰ ਜਿਹੜੀ ਹੈ bakhtyarKaki ਜੀ ਦੇ ਜਿਹੜੇ ਮੁਰਸ਼ਿਦ ਹੋਏ ਨੇ, ਉਹਨਾਂ ਦੇ ਗੁਰੂ ਹੋਏ ਨੇ, ਉਹਨਾਂ ਦੀ ਦਰਗਾਹ ਬਣੀ ਹੋਈ ਹੈ। ਇੱਥੇ ਵੀ ਸਾਰੇ ਧਰਮਾਂ ਦੇ ਲੋਕ ਜਾ ਸਕਦੇ ਨੇ। ਮੁਗਲਿਆ ਸ਼ੈਲੀ ਦੇ ਨਾਲ ਜਿਹੜੀ ਇਹਦੇ ਉੱਪਰ ਜਿਹੜੀ ਪਾਲਕੀ ਹੈ ਉਹ ਬਣਾਈ ਗਈ ਹੈ। ਔਰ ਜਿਹੜੇ ਮੁਸਲਮਾਨ ਵੀਰ ਨੇ ਉਹ ਸਾਰਾ ਦਿਨ ਇੱਥੇ ਆਉਂਦੇ ਨੇ, ਦਰਸ਼ਨ ਕਰਦੇ ਨੇ ਔਰ ਇੱਥੇ ਆ ਕੇ ਨਮਾਜ਼ ਅਦਾ ਕਰਦੇ ਨੇ। ਜਿਹੜੇ ਦੂਸਰੇ ਧਰਮਾਂ ਦੇ ਲੋਕ ਨੇ ਉਹ ਕੇਵਲ ਤੇ ਕੇਵਲ ਇੱਥੇ ਇਸ ਅਸਥਾਨ ਨੂੰ ਦੇਖਣ ਦੇ ਲਈ ਹੀ ਆਉਂਦੇ ਨੇ।
ਦਰਸ਼ਕੋ, ਜਦੋਂ ਤੁਸੀਂ ਇਸ ਅਸਥਾਨ ਦੇ ਉੱਤੇ ਜਾਓਗੇ, ਇਹ ਗੱਲ ਮੈਂ ਜਿਹੜੀ ਸੀ ਉਹ ਕਮੀ ਮਹਿਸੂਸ ਕੀਤੀ ਕਿ ਇੱਥੇ bakhtyarKaki ਜੀ ਦੇ ਇਤਿਹਾਸ ਦੇ ਬਾਰੇ ਦੱਸਣ ਦੇ ਲਈ ਕੋਈ ਵੀ ਮੈਨੂੰ ਤਿਆਰ ਨਹੀਂ ਹੋਇਆ। ਪਤਾ ਨਹੀਂ ਕਿਉਂ ਕਿ ਇਹ bakhtyarKaki ਜੀ ਬਾਰੇ ਕਿਸੇ ਨੂੰ ਬਹੁਤਾ ਦੱਸਦੇ ਨਹੀਂ, ਉਹ ਉਹਨਾਂ ਦੇ ਇਤਿਹਾਸ ਦੀ ਜਾਣਕਾਰੀ ਦਿੰਦੇ ਨਹੀਂ। ਹੁਣ ਇਹ ਕਿਉਂ ਗੁਰੇਜ਼ ਕਰਦੇ ਨੇ, ਇਹਦਾ ਕਾਰਨ ਮੈਨੂੰ ਪਤਾ ਨਹੀਂ ਲੱਗਿਆ। ਪਰ ਮੈਂ ਇੱਥੇ ਯਤਨ ਕੀਤਾ ਕਈਆਂ ਦੇ ਕੋਲੋਂ ਜਾਣਨ ਦਾ ਵੀ ਮੈਨੂੰ bakhtyarKaki ਜੀ ਦੇ ਬਾਰੇ ਵੱਧ ਤੋਂ ਵੱਧ ਜਾਣਕਾਰੀ ਪ੍ਰਾਪਤ ਹੋ ਸਕੇ। ਪਰ ਜਿੰਨੇ ਵੀ ਇਸ ਕੰਪਲੈਕਸ ਦੇ ਵਿੱਚ ਮੈਨੂੰ ਪੜ੍ਹੇ ਲਿਖੇ ਸੱਜਣ ਵਿਦਵਾਨ ਪੁਰਸ਼ ਦੇਖਣ ਨੂੰ ਲੱਗੇ, ਮੈਂ ਸਾਰਿਆਂ ਦੇ ਕੋਲੋਂ ਪੁੱਛਿਆ, ਉਹ ਆਨਾ ਬਹਾਨਾ ਜਿਹਾ ਕਰਦੇ ਰਹੇ। ਕਿਸੇ ਨੇ ਵੀ bakhtyarKaki ਜੀ ਜਾਂ ਉਹਨਾਂ ਦੇ ਮੁਰਸ਼ਿਦ ਦੇ ਬਾਰੇ ਕੋਈ ਬਹੁਤੀ ਗੱਲਬਾਤ ਕਰਨੀ ਜਿਹੜੀ ਉਹ ਚੰਗੀ ਨਹੀਂ ਸਮਝੀ। ਦਰਸ਼ਕੋ, ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਰਾਹੀਂ ਜ਼ਰੂਰ ਦੱਸਿਓ ਜੇ। YouTube ਤੇ ਦੇਖ ਰਹੇ ਹੋ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਮਿਹਨਤ ਬਹੁਤ ਲੱਗਦੀ ਹੈ ਤੇ ਜਦੋਂ ਕਈ ਵਾਰ ਰਿਸਪੌਂਸ ਨਹੀਂ ਓਨਾ ਵਧੀਆ ਮਿਲਦਾ ਤੇ ਫਿਰ ਕਈ ਵਾਰ ਮਨ ਉਦਾਸ ਹੋ ਜਾਂਦਾ। ਇਸ ਕਰਕੇ ਫੇਸਬੁੱਕ ਤੇ ਦੇਖ ਰਹੇ ਹੋ ਤੇ ਸ਼ੇਅਰ ਜ਼ਰੂਰ ਕਰੋ, YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰੋ ਔਰ ਇਹ ਵੀਡੀਓ ਵੱਧ ਤੋਂ ਵੱਧ ਜਿਹੜੀ ਹੈ ਉਹ ਇਤਿਹਾਸ ਦੇ ਜਾਣਕਾਰਾਂ ਦੇ ਕੋਲ ਪਹੁੰਚਣੀ ਚਾਹੀਦੀ ਹੈ। ਤੁਹਾਡਾ ਧੰਨਵਾਦ, thank you.